ਜ਼ਿਲ੍ਹਾ ਬਾਰ ਐਸੋਸੀਏਸ਼ਨ ਮਲੇਰਕੋਟਲਾ ਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਖਿਲਾਫ ਗੁੱਸਾ ਉਸ ਸਮੇਂ ਵੇਖਣ ਨੂੰ ਮਿਲਿਆ, ਜਦੋਂ ਪੂਰੀ ਬਾਰ ਐਸੋਸੀਏਸ਼ਨ ਬਾਰ ਪ੍ਰਧਾਨ ਐਡਵੋਕੇਟ ਮਨਦੀਪ ਸਿੰਘ ਚਹਿਲ ਦੀ ਅਗਵਾਈ ਵਿੱਚ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿੱਚ ਪਹੁੰਚ ਕੇ ਪੰਜਾਬ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਤੇ ਸਰਕਾਰ ਦੇ ਨਾਂ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਡਾਕਟਰ ਪੱਲਵੀ ਨੂੰ ਸੌਂਪਿਆ। ਮਾਮਲਾ ਕੀ ਹੈ, ਉਸ ਬਾਰੇ ਪ੍ਰਧਾਨ ਚਹਿਲ ਨੇ ਦੱਸਿਆ ਕਿ ਜ਼ਿਲ੍ਹਾ ਬਣੇ ਨੂੰ 3 ਸਾਲ ਦੇ ਕਰੀਬ ਹੋ ਚੁੱਕੇ ਹਨ, ਪਰ ਅਜੇ ਤੱਕ ਜ਼ਿਲ੍ਹਾ ਐਂਡ ਸੈਸ਼ਨ ਕੋਰਟ, ਸਿਵਲ ਪ੍ਰਸ਼ਾਸਨਿਕ ਕੰਪਲੈਕਸ, ਜ਼ਿਲ੍ਹਾ ਮੁਖੀ ਪੁਲਿਸ ਲਈ ਸਰਕਾਰ ਦੀ ਇਹ ਚੁੱਪੀ ਨੇ ਅੱਜ ਸਾਨੂੰ ਇਸ ਲਈ ਮਜਬੂਰ ਕੀਤਾ ਹੈ।
ਸਾਹਿਬ, ਅੱਜ ਤੁਸੀਂ ਇਕੱਠੇ ਹੋ ਕੇ ਆਏ ਹੋ ਡੀਸੀ ਦਫ਼ਤਰ, ਕੀ ਕੰਮ ਆਏ ਹੋ?
ਅੱਜ ਅਸੀਂ ਮੈਮੋਰੰਡਮ ਦੇਣ ਆਏ ਹਾਂ ਪੰਜਾਬ ਗੌਰਮੈਂਟ ਨੂੰ ਤੇ ਯਾਦ ਕਰਾਉਣ ਲਈ ਔਰ ਇਹਨਾਂ ਨੂੰ ਚੇਤਾਉਣ ਲਈ, ਕਿਉਂਕਿ 3 ਸਾਲ ਦੇ ਕਰੀਬ ਹੋ ਚੱਲੇ ਮਲੇਰਕੋਟਲਾ ਜ਼ਿਲ੍ਹਾ ਬਣੇ ਨੂੰ। ਜਿਹੜੀਆਂ ਪ੍ਰਮੁੱਖ ਸੰਸਥਾਵਾਂ ਨੇਗੀਆਂ ਕਿਸੇ ਐਡਮਿਨਿਸਟ੍ਰੇਸ਼ਨ ਨੂੰ ਸੁਚਾਰੂ ਰੂਪ 'ਚ ਚਲਾਉਣ ਲਈ, ਉਹ ਜਾਂ ਤਾਂ ਜ਼ਿਲ੍ਹਾ ਪ੍ਰਸ਼ਾਸਨ ਹੁੰਦਾ ਜਾਂ ਪੁਲਿਸ ਪ੍ਰਸ਼ਾਸਨ ਹੈ ਤੇ ਤੀਸਰੀਆਂ ਜ਼ਿਲ੍ਹਾ ਅਦਾਲਤਾਂ ਨੇ। ਦੋ ਇਹ ਚੀਜ਼ਾਂ ਸਥਾਪਿਤ ਕਰਤੀਆਂ ਪੰਜਾਬ ਸਰਕਾਰ ਨੇ। ਸਥਾਪਿਤ ਵੀ ਅਜਿਹੀਆਂ ਕਰੀਆਂ ਨੇ, ਸਾਨੂੰ ਦਿਖਦੀਆਂ ਨੇ। ਕੋਈ ਤਾਂ ਯੋਗ ਪ੍ਰਬੰਧ ਕਿਸੇ ਕਿਸਮ ਦਾ ਇਹਨਾਂ ਦੇ ਨਾ ਤਾਂ ਦਫ਼ਤਰਾਂ ਦਾ, ਨਾ ਇੱਥੇ ਆਉਂਦੇ ਨੇ ਲੋਕ, ਉਹਨਾਂ ਦੇ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈ। ਜ਼ਿਲ੍ਹਾ ਅਦਾਲਤਾਂ ਤੇ ਤਾਂ ਪੂਰੀ ਚੁੱਪੀ ਵੱਟੀ ਹੋਈ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਆਪਣੇ ਪੱਤਰ ਰਾਹੀਂ ਪੰਜਾਬ ਗੌਰਮੈਂਟ ਨੂੰ ਲਿਖਤਾ ਕਿ ਤੁਸੀਂ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਸੈਸ਼ਨ ਡਿਵੀਜ਼ਨ ਦੀ ਸਥਾਪਨਾ ਕਰੋ, ਔਰ ਇਹ 22/8/2023 ਨੂੰ ਕਿਹਾ। ਉਸ ਤੋਂ ਬਾਅਦ ਪੰਜਾਬ ਦਾ ਬਜਟ ਤਿਆਰ ਹੋਇਆ ਨਵੇਂ ਵਿੱਤੀ ਸਾਲ ਦਾ, ਉਹਦੇ ਵਿੱਚ ਕੋਈ ਕਿਸੇ ਕਿਸਮ ਦਾ ਨਾ ਤਾਂ ਫੰਡ ਦਿੱਤਾ ਸਾਨੂੰ, ਨਾ ਇਸ ਸੰਬੰਧੀ ਕੋਈ ਯੋਜਨਾ ਉਲੀਕੀ ਗਈ ਹੈ ਤੇ ਨਾ ਇਹਦੀ ਕੋਈ ਹੋਰ। ਸਾਡੇ ਕਚਹਿਰੀ ਹੈ, ਬੁਰਾ ਹਾਲ ਹੈ। ਤੁਸੀਂ ਜਾ ਕੇ ਦੇਖੋ ਉੱਥੇ ਬਾਥਰੂਮਾਂ ਦੇ ਕੀ ਹਾਲ ਨੇਗੇ, ਜਿਹੜੇ ਪਬਲਿਕ ਲਿਟੀਗੈਂਟ ਹੈੱਡ ਮਤਲਬ ਸ਼ੈੱਡ ਬਣਿਆ ਹੋਇਆ, ਉਹਦੇ ਮੰਦੇ ਹਾਲ ਨੇਗੇ। ਸੰਗਰੂਰ ਬਾਰ ਐਸੋਸੀਏਸ਼ਨ ਨੂੰ ਨਾ ਨਾ ਕਰਦੇ 1 ਕਰੋੜ ਰੁਪਏ ਦੇ ਕਰੀਬ ਫੰਡ ਦੇਤਾ ਸਰਕਾਰ ਨੇ ਆਹ ਪਿਛਲੇ 2 ਸਾਲਾਂ ਦੇ ਦਰਮਿਆਨ। ਤੇ ਸਾਡੇ ਵਾਸਤੇ ਮਤਲਬ ਇੱਕ ਨਵਾਂ ਪੈਸਾ ਨਹੀਂ ਹੈ, ਅਸੀਂ ਉਹ ਬਾਥਰੂਮਾਂ ਦੀ ਮੁਰੰਮਤ ਤੱਕ ਖੁਦ ਆਪਦੇ ਕੋਲੋਂ ਪੈਸੇ ਇਕੱਠੇ ਕਰਾ ਕੇ ਕਰਾਉਂਦੇ ਹਾਂ।
ਤੁਸੀਂ ਇੱਥੋਂ ਦੇ ਵਿਧਾਇਕ ਨਾਲ ਗੱਲਬਾਤ ਕੀਤੀ?
ਵਿਧਾਇਕ ਸਾਹਿਬ ਨੂੰ ਵੀ ਅਸੀਂ ਮੈਮੋਰੰਡਮ ਦੇ ਚੁੱਕੇ। ਉਹ ਤਾਂ ਮਤਲਬ ਹਾਲਾਤ ਹੁਣ ਕੀ ਕਹੀਏ, ਇਸ ਵਾਰੀ ਤੁਸੀਂ ਮੀਡੀਆ ਨੇ ਸਾਨੂੰ ਤਾਂ ਦੱਸਿਆ ਕਿ ਇਸ ਵਾਰੀ ਵਿਧਾਨ ਸਭਾ ਦੇ ਵਿੱਚ ਮੁੱਦਿਆਂ ਦੀ ਘਾਟ ਰੜਕੀ ਹੈ। ਆਹ ਮੁੱਦੇ ਨਹੀਂ ਹੈਗੇ, ਪਤਾ ਨਹੀਂ ਮੁੱਦਾ ਕਿਸੇ ਨੇ ਚੱਕਿਆ ਜਾਂ ਨਹੀਂ ਚੁੱਕਿਆ, ਜਾਂ ਉੱਥੇ ਸ਼ੇਅਰ ਸੁਣਾਉਣ ਜਾਂਦੇ ਨੇ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ। ਅਸੀਂ ਉਹਨਾਂ ਨੂੰ ਦੇ ਆਂਦਾ ਸੀ, ਜਿੱਦਣ ਸਾਡੀ ਜ਼ਿਲ੍ਹਾ ਦੀ ਚੋਣ ਹੋਈ ਹੈ, ਉਸੇ ਅਗਲੇ ਦਿਨ ਜਾ ਕੇ ਉਹਨਾਂ ਨੂੰ ਦੇ ਕੇ ਆਏ ਹਾਂ। ਉਰੇ ਲਿਫਟਾਂ ਨੇਗੀਆਂ। ਹੁਣ ਪੰਜਾਬ ਹਾਈ ਕੋਰਟ ਨੇ ਖੁਦ ਉਹਦਾ ਨੋਟਿਸ ਲਿਆ ਕਿ ਨਾ ਤਾਂ ਉਰੇ ਜਿਹੜੇ ਫਿਜ਼ੀਕਲੀ ਡਿਸੇਬਲਡ ਬੰਦੇ ਨੇ ਉਹਨਾਂ ਖਾਤਰ ਕੋਈ ਰੈਂਪ ਬਣੇ, ਨਾ ਕਿਸੇ ਕਿਸਮ ਦੀ ਲਿਫਟ ਦੀ ਪ੍ਰੋਵੀਜ਼ਨ ਹੈ। ਅੱਜ ਤੋਂ ਘੱਟੋ ਘੱਟ 4 ਸਾਲ ਪਹਿਲਾਂ ਲਿਫਟਾਂ ਦਾ ਐਸਟੀਮੇਟ ਬਣ ਕੇ ਇਹ ਜਾ ਚੁੱਕੇ ਆ ਗਵਰਨਮੈਂਟ ਨੂੰ, ਕੋਈ ਫੰਡ ਰਿਲੀਜ਼ ਨਹੀਂ ਕੀਤਾ ਗਿਆ। ਤੁਸੀਂ ਮੰਨੋਗੇ 11 ਏਸੀ ਜ਼ਿਲ੍ਹਾ ਮਤਲਬ ਬਾਰਿਸ਼ ਸੰਗਰੂਰ ਦੇ ਵਿੱਚ 11 ਏਸੀ ਲਾਏ ਗਏ ਨੇ 2-2 ਟਨ ਦੇ, 50,000 ਦਾ ਇੱਕ ਏਸੀ ਹੈ, 55 ਲੱਖ ਰੁਪਈਆ ਏਸੀਆਂ ਵਾਸਤੇ ਤਾਂ ਦੇਤਾ। ਉਰੇ ਲੋਕ ਮਤਲਬ ਜਿਹੜੇ ਫਿਜ਼ੀਕਲੀ ਡਿਸੇਬਲਡ ਨੇ ਉਹ ਉੱਪਰ ਚੜ੍ਹਨ ਤੋਂ ਮੁਨਕਰ ਨੇ ਔਰ ਉਹਨਾਂ ਖਾਤਰ ਲਿਫਟ ਦਾ ਪ੍ਰਬੰਧ ਨਹੀਂ ਹਜੇ ਤੱਕ ਹੋਇਆ। ਕੀ ਕਰੀਏ ਅਸੀਂ, ਕਿੱਥੇ ਜਾ ਕੇ ਰੋਈਏ? ਤਾਂ ਕਰਕੇ ਅੱਜ ਸਾਰੀ ਬਾਰ ਐਸੋਸੀਏਸ਼ਨ ਇਕੱਠੇ ਹੋ ਕੇ ਹੁਣ ਅਸੀਂ ਸੰਘਰਸ਼ ਦੇ ਰਾਹ ਤੁਰੇ ਆਂਗੇ। ਤਾਂ ਅੱਜ ਅਸੀਂ ਮੈਮੋਰੰਡਮ ਪਹਿਲਾਂ ਦੇਣ ਆਏ ਹਾਂ। ਅਗਰ ਇਹ ਸਾਡੀ ਬਾਤ ਸੁਣੀ ਗਈ ਠੀਕ ਹੈ, ਨਹੀਂ ਇਸ ਤੋਂ ਬਾਅਦ ਅਸੀਂ ਇਹਨੂੰ ਹੋਰ ਤਿੱਖਾ ਕਰਾਂਗੇ ਔਰ ਮਲੇਰਕੋਟਲਾ ਡਿਸਟ੍ਰਿਕਟ ਦੇ ਟੋਟਲ ਜੁਡੀਸ਼ੀਅਲ ਕੰਮ ਦਾ ਅਸੀਂ ਬਾਈਕਾਟ ਕਰਾਂਗੇ।
ਇਹ ਸੁਣਨ 'ਚ ਆਇਆ ਕਿ ਜਿਹੜੀ ਪ੍ਰਸ਼ਾਸਨ ਨੇ ਇਸੇ ਬਿਲਡਿੰਗ ਦੇ ਅੰਦਰ ਡੀਸੀ ਕੰਪਲੈਕਸ ਬਣਾਉਣ ਦਾ ਪਲਾਨ ਸੀ।
ਸੁਣੀਆਂ ਸੁਣਾਈਆਂ ਗੱਲਾਂ ਨੇ ਜੀ, ਸੁਣੀਆਂ ਸੁਣਾਈਆਂ ਗੱਲਾਂ ਨੇ। ਤੁਸੀਂ ਇਹ ਦੇਖੋ ਵੀ ਆਹ ਜਿਹੜਾ ਬਜਟ ਇਹਨਾਂ ਨੇ ਤਿਆਰ ਕੀਤਾ ਗਵਰਨਮੈਂਟ ਨੇ, ਮਾਤਰ 150 ਕਰੋੜ ਰੁਪਈਆ ਇਹਨਾਂ ਨੇ, ਤੁਸੀਂ ਉਹਦੀ ਪ੍ਰੋਵੀਜ਼ਨ ਪੜ੍ਹ ਲਓ, 150 ਕਰੋੜ ਰੁਪਈਆ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜਾਂ ਦੂਸਰੇ ਜਿਹੜੇ ਐਸਡੀਐਮ ਦੇ ਆਪਣੀ ਬਿਲਡਿੰਗ ਹੈ ਜਾਂ ਹੋਰ ਕੰਪਲੈਕਸਾਂ ਦੀ ਮੁਰੰਮਤ ਅਤੇ ਉਸਾਰੀ ਲਈ 150 ਕਰੋੜ ਰੁਪਈਆ ਰੱਖਿਆ ਕੁੱਲ ਪੂਰੇ ਪੰਜਾਬ ਖਾਤਰ।
ਪੂਰੇ ਪੰਜਾਬ ਦਾ।
ਉਰੇ ਤੁਸੀਂ ਕੰਪਲੈਕਸ ਬਣਾਉਣਾ 100 ਕਰੋੜ ਤੋਂ ਘੱਟ ਦਾ ਪ੍ਰੋਜੈਕਟ ਨਹੀਂ ਹੈ ਇਹ। ਕਿਹਨੇ ਤੁਹਾਨੂੰ ਫੰਡ ਦੇਣੇ ਨੇਗੇ?
ਆਪਣੇ ਸੈਸ਼ਨ ਜੱਜ ਦੀ ਤੇ ਕੰਪਲੈਕਸ, ਪ੍ਰਸ਼ਾਸਨ ਕੰਪਲੈਕਸ ਬਣਾਉਣ ਵਾਸਤੇ, ਇਹਦੇ ਤੇ ਕੀ ਕਹੋ?
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਮਲੇਰਕੋਟਲਾ ਵੱਲੋਂ ਮੈਮੋਰੈਂਡਮ ਦਿੱਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਦੀ ਡਿਮਾਂਡ ਹੈਗੀ ਹੈ ਕਿ ਸੈਸ਼ਨ ਡਿਵੀਜ਼ਨ ਇੱਥੇ ਐਸਟੈਬਲਿਸ਼ ਹੋਣਾ ਚਾਹੀਦਾ ਹੈ, ਕਿਉਂਕਿ ਹੁਣ ਨਵਾਂ ਜ਼ਿਲ੍ਹਾ ਬਣਿਆ ਹੈ। ਤੇ ਇਹਦੇ ਤਹਿਤ ਅਸੀਂ ਗੱਲਬਾਤ ਕੀਤੀ ਹੈਗੀ and we have assured them ਕਿ ਜੋ ਵੀ ਅਪਰੋਪਰੀਏਟ ਅਥਾਰਟੀ ਤੱਕ ਅਸੀਂ ਇਨ ਮੈਟਰ ਨੂੰ will take up. ਇਸ ਤੋਂ ਇਲਾਵਾ ਹੋਰ ਕੋਈ ਜਿਹੜੇ ਸਾਡੇ ਐਂਡ ਤੇ ਹੈਗੇ ਇਸ਼ੂਜ਼ ਦੇਖਣ ਵਾਲੇ, ਕੋਈ ਫੰਡਸ ਦਾ ਹੈ ਜਾਂ ਜੋ ਵੀ ਕੋਈ ਕੰਮ ਕਰਾਉਣ ਵਾਲਾ, will do as per requirement.
ਇਹਨਾਂ ਨੇ ਇੱਕ ਟਾਈਮਿੰਗ ਦੀ ਵੀ ਮੰਗ ਰੱਖੀ ਹੈ ਵਕੀਲ ਬਾਰ ਐਸੋਸੀਏਸ਼ਨ ਵੱਲੋਂ, ਇਹਨਾਂ ਬਾਰੇ, ਇਹਦੇ ਬਾਰੇ ਵੀ।
ਟਾਈਮਿੰਗ ਦੀ ਜੀ, ਟਾਈਮਿੰਗ ਅਸੀਂ will take up ਜਿੰਨਾ ਜਲਦੀ। ਕੋਸ਼ਿਸ਼ ਤਾਂ ਇਹੀ ਰਹਿੰਦੀ ਹੈ ਕਿ ਜਿੰਨਾ ਜਲਦੀ ਹੋ ਸਕੇ, ਬਟ ਥੋੜ੍ਹਾ ਜਿਹਾ ਇਸ ਤੇ ਕੋਰਟ is in place, ਤਾਂ ਇਹਦੇ ਕਰਕੇ ਵਿੱਚ ਥੋੜ੍ਹਾ ਜਿਹਾ ਮੇਬੀ ਥੋੜ੍ਹਾ ਸੈਟਬੈਕ ਲੱਗੇ, but we will try.